ਖਿਆਲ ਨਾਲ ਲੈ ਕੇ ਜਾਣੀ ਗੱਡੀ, ਸ਼ੀਸ਼ਾ ਵੀ ਦੇਖਣਾ ਲੈਫਟ। ਠੀਕ ਆ ਰੋਡ ਅੰਦਰੋਂ ਉਧਰ ਉਧਰ ਦੇਖ ਲਿਆ।
ਉਧਰ ਵੀ ਗਏ ਸੀ ਬਾਹਰ ਦੇਖੀ।
ਚਲੋ ਚਲੋ, ਘੁਮਾ ਦੇ ਗੱਡੀ। ਚੱਲ ਫਿਰ ਆਲਾ ਗੇਅਰ ਫਿਰ ਦੂਜਾ। ਹੂੰ, ਠੀਕ ਆ। ਹੌਲੀ ਗੱਡੀ ਇੱਥੋਂ ਦੇਖ। ਬਾਕੀ ਹੋਰ ਜੇ ਛੱਡੀ ਜਾਣਾ ਇਹਨੂੰ ਵੀ ਦੇਖ ਕੇ ਜਾਂਦਾ ਨੇ ਹੋਰ ਇਹਦੇ ਤੁਰੀ ਰਹਿਣਾ। ਦੇਖ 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 ਦੇਖ। ਹੁਣ ਤਾਂ ਨੀ ਡਰ ਲੱਗਦਾ ਟ੍ਰੈਫਿਕ ਵਿੱਚ? ਪਹਿਲਾਂ ਨਾਲ ਤਾਂ ਹੁਣ ਬਹੁਤ ਘੱਟ ਗਿਆ ਹੁਣ ਡਰ।
ਪਹਿਲਾਂ ਲੱਗਦਾ ਸੀ ਭਾਈ।
ਪਹਿਲਾਂ ਤਾਂ ਲੱਗਣਾ ਸੀਗਾ ਡਰ, ਹੁਣ ਪਹਿਲਾਂ ਨਵਾਂ ਨਵਾਂ ਬੰਦਾ ਇਦਾਂ ਹੀ ਹੈ। ਹੁਣ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਿਆ, ਹੁਣ ਬੰਦੇ ਤੁਰੇ ਹੋਏ ਹੁਣ। ਹਾਂ, ਬ੍ਰੇਕ ਤੇ ਹੁਣ ਗੇਅਰ ਪਹਿਲਾਂ। ਹਾਂ, ਠੀਕ ਹੈ। ਉਹ ਅੱਧਾ ਕਲੱਚ ਇੱਥੇ ਰੱਖ ਗੱਡੀ, ਕਲੱਚ ਅੱਧਾ ਰੱਖੀਦਾ ਹੁੰਦਾ। ਜ਼ਿਆਦਾ ਜੇ ਛੱਡੋਗੇ ਗੱਡੀ ਹੈ ਨਾ ਵੀ ਜ਼ਿਆਦਾ ਤੇਜ਼ ਹੁੰਦੀ ਹੈ, ਜ਼ਿਆਦਾ ਨਹੀਂ ਛੱਡਣਾ ਕਲੱਚ ਨੂੰ। ਕਈ ਵਾਰ ਗੱਡੀ ਬੰਦ ਵੀ ਹੋ ਸਕਦੀ ਹੈ ਜੇ ਸਾਰਾ ਕਲੱਚ ਛੱਡ ਦਈਏ ਆਪਾਂ। ਇੱਥੋਂ ਲੈਫਟ। ਕਾਹਲੀ ਨਹੀਂ ਕਰਨੀ, ਚੈੱਕ ਕਰਕੇ ਫਿਰ ਤੋਰਨੀ ਗੱਡੀ। ਤੇ ਮੂਹਰੇ ਰੁਕੇ ਵੀ ਆ ਮੋੜ ਤੇ। ਹੂੰ, ਘੁਮਾਓ ਘੁਮਾਓ, ਇੱਥੇ ਇੱਥੇ ਘੁਮਾਓ ਗੱਡੀ। ਹਾਂ, ਥੋੜੀ ਹੋਰ ਘੁਮਾ ਲਓ। ਬਸ, ਚਲੋ। ਧਿਆਨ ਰੱਖਣਾ, ਇੱਧਰ ਐਕਟਿਵਾ ਖੜੀ ਹੈ, ਇੱਧਰ ਵੀ ਆਉਂਦੇ ਆ। ਹਾਂ, ਨਿਕਲ ਗਈ, ਬਹੁਤ ਵਧੀਆ, ਠੀਕ ਹੈ, ਸਹੀ ਹੈ, ਬਹੁਤ ਵਧੀਆ। ਹੁਣ ਹੋਣ ਲੱਗ ਪਿਆ ਨਾ ਅੰਦਾਜ਼ਾ।
ਹਾਂਜੀ।
ਦੱਸਿਆ ਸੀ ਮੈਂ ਕਿਹਾ ਜਿੱਦਾਂ ਆਪਾਂ ਚਲਾਉਣੀ ਹੈ ਨਾ ਗੱਡੀ, ਪ੍ਰੈਕਟਿਸ ਹੀ ਆ। ਜਿੱਦਾਂ ਜਿੱਦਾਂ ਚਲਾਈ ਜਾਣੀ ਆ, ਉੱਦਾਂ ਉੱਦਾਂ ਪਤਾ ਲੱਗੀ ਜਾਣਾ ਆ। ਬਹੁਤ ਵਧੀਆ, ਠੀਕ ਹੈ। ਲਓ ਨਿਕਲ ਗਈ ਗੱਡੀ, ਸਹੀ ਆ। ਕੋਈ ਨਹੀਂ, ਭਾਵੇਂ ਹੌਲੀ ਹੌਲੀ ਚੱਲੀ ਜਾਵਾਂ, ਪਹਿਲੇ ਗੇਅਰ 'ਚ ਰੱਖਿਓ ਜੇ, ਕਿਉਂਕਿ ਰਾਹ ਵੀ ਇੱਕ ਉੱਦਾਂ ਦਾ ਕੁੱਤਾ ਹੀ ਆਈ ਆ। ਹੌਲੀ ਹੌਲੀ ਹੌਲੀ, ਚਲੋ।
ਨਾਲੇ ਗੇਅਰ ਪਾ ਲਓ ਫਿਰ, ਕਰ ਦੋ ਗੇਅਰ ਸ਼ਿਫਟ। ਆ ਗਿਆ ਕਿ ਮੋਟਰਸਾਈਕਲ ਵਾਲਾ। ਚਲੋ ਹੌਲੀ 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 ਹੌਲੀ, ਹਾਂ ਚਲੋ। ਜਾਂ ਤਾਂ ਨੇ ਮੂਹਰੇ ਨਹੀਂ ਦੇਖਣਾ ਕਿ ਮੂਹਰੇ ਗੱਡੀ ਆਉਂਦੀ ਹੈ, ਅਗਲਿਆਂ ਨੇ ਆਉਣ ਦੀ ਕਰਨੀ ਹੈ। ਠੀਕ ਹੈ ਰੋਡ ਇੱਧਰੋਂ ਇਹ ਤਾਂ ਰੋਕੀ ਦੇਖਦਾ ਕਿੱਥੇ ਨੇ, ਗੱਲਾਂ ਮਾਰਨੀਆਂ ਸਾਈਡ ਤੇ ਰੋਕ ਲਾ। ਕਹਿੰਦਾ ਇੱਧਰੋਂ ਓਕੇ ਆ। ਚਲੋ ਹੌਲੀ, ਕਲੱਚ ਦੱਬਿਆ।
ਦੱਬਿਆ।
ਚਲੋ ਕਰੋ ਗੱਡੀ ਦੇਖ ਕੇ। ਹੁਣ ਗੇਅਰ ਸ਼ਿਫਟ ਮੈਂ ਇੱਥੇ ਕੀਤਾ, ਪਹਿਲਾਂ ਪਾਇਆ।
ਹਾਂਜੀ, ਦੇਖ ਰਿਹਾ।
ਨਾਲੇ ਗੇਅਰ ਪਾ ਲਈਦਾ ਹੁੰਦਾ, ਨਾਲੇ ਗੇਅਰ ਘਟਾ ਦਈਦਾ ਹੁੰਦਾ। ਚਲੋ ਗੇਅਰ ਪਾਓ।
ਮੈਂ ਭਾਈ ਦੂਜੇ 'ਚ ਰੱਖਣੀ ਸੀ, ਅੰਕੀ ਨਹੀਂ ਮੂਹਰੇ ਆ ਗਈ।
ਚੱਕਰ ਪਤਾ ਕੀ ਆ, ਗੱਡੀ ਬਹੁਤ ਸਲੋ ਹੋ ਗਈ ਸੀਗੀ ਆਪਣੀ, ਤੇ ਹੁਣ ਜ਼ਿਆਦਾ ਗੱਡੀ ਸਲੋ ਹੋ ਗਈ ਆ ਨਾ, ਪਹਿਲਾਂ ਗੇਅਰ ਪਾਉਣਾ ਹੀ ਪੈਣਾ ਆਪਾਂ ਨੂੰ। ਇਹਦਾ ਗੱਡੀ ਬੰਦ ਹੋ ਸਕਦੀ ਆ ਫਿਰ ਦੂਸਰੇ ਗੇਅਰ ਵਿੱਚ, ਤਾਂ ਗੱਡੀ ਬਹੁਤ ਜ਼ਿਆਦਾ ਸਲੋ ਸੀਗੀ।
ਫਰਕ ਪੈਂਦਾ ਕਿ ਡਾਕਟਰ ਨੂੰ ਨਹੀਂ।